ਫਗਵਾੜਾ ਦੇ ਹੁਸ਼ਿਆਰਪੁਰ ਰੋਡ ਵਿਖੇ ਹੱਡਾ ਰੋੜੀ ਦਾ ਬਣਿਆ ਕਾਰਖਾਨਾ ਤੁਰੰਤ ਬੰਦ ਕਰਵਾਉਣ ਦੀ ਪੰਦਰਾਂ ਪਿੰਡਾਂ ਦੇ ਵਾਸੀਆਂ ਨੇ ਕੀਤੀ ਮੰਗ। ਜੇਕਰ ਹੱਡਾ ਰੋੜੀ ਦਾ ਕਾਰਖਾਨਾ ਤੁਰੰਤ ਬੰਦ ਨਾ ਹੋਇਆ ਤਾਂ ਪਿੰਡ ਵਾਸੀ ਕਰਨਗੇ ਸੰਘਰਸ਼। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜੋਤੀ ਨੂੰ ਬੁਲਾ ਲੈਣਾ, ਜੋਤੀ ਨੂੰ ਬੁਲਾ ਲੈਣਾ।
ਭਾਜੀ ਲੱਗੋ।
ਮੇਰਾ ਨਾਮ ਮਨਜੀਤ ਕੌਰ ਹੈ ਜੀ।
ਮਨਜੀਤ ਕੌਰ ਜੀ, ਕਿਹੜੇ ਪਿੰਡ ਦੇ?
ਖਾਟੀ ਪਿੰਡ ਤੋਂ ਜੀ।
ਹਾਂਜੀ, ਕੀ ਮਾਮਲਾ ਕੀ ਅੱਜ ਜਿਹੜਾ ਇਹ ਇਕੱਠ ਕੀਤਾ ਵਾ?
ਸਰ, ਮਾਮਲਾ ਤੇ ਇਹੀ ਹੈ, ਦੇਖੋ ਇੱਕ ਤਾਂ ਸਾਡੇ ਪਿੰਡ ਕੋਲ ਆ, ਕਿੰਨੇ ਪਿੰਡ ਨੇ, ਸਾਰੇ ਪਿੰਡਾਂ ਦੇ ਇਹਦੇ ਕੋਲੋਂ ਨਿੱਕੇ ਨਿੱਕੇ ਬੱਚੇ ਪੜ੍ਹਦੇ ਨੇ, ਕਾਲਜ ਨੇ ਇੱਥੇ, ਕਿੰਨੀ ਮੁਸ਼ਕ ਆਉਂਦੀ ਹੈ, ਕਿੰਨਾ ਬੇ ਬਿਲਕੁਲ ਕੋਈ ਗੈਸਟ ਨਹੀਂ ਆਉਂਦਾ ਸਾਡੇ ਘਰ, ਕੋਈ ਵੀ ਪਿੰਡ 'ਚ ਕੋਈ ਬੈਠ ਚਾਰ ਜਣੇ ਬੈਠ ਨਹੀਂ ਸਕਦੇ ਅਸੀਂ ਰਲ ਕੇ, ਇੰਨੀ ਬਦਬੂ ਆਉਂਦੀ ਏ। ਸਾਰੇ ਕੋਈ ਵੀ ਨਹੀਂ, ਮਤਲਬ ਕਿ ਸਹਿਣ ਸ਼ਕਤੀ ਨਹੀਂ ਹੈਗੀ ਲੋਕਾਂ 'ਚ, ਇੰਨਾ ਇੰਨੀ ਬਦਬੂ ਆਉਂਦੀ ਹੈ। ਤੇ ਅਸੀਂ ਤੇ ਇਹੀ ਕਹਿੰਦੇ ਹਾਂ, ਕਿੰਨੀ ਵਾਰੀ ਖਾਟੀ ਦੀ ਪੰਚਾਇਤ ਗਈ ਏ, ਕੋਈ ਨਹੀਂ ਸਾਡੀ ਸੁਣਾਈ ਹੁੰਦੀ ਉੱਥੇ ਜੀ। ਪਤਾ ਨਹੀਂ।
ਅਧਿਕਾਰੀ ਨੂੰ ਮਿਲੇ ਤੁਸੀਂ?
ਹਾਂਜੀ, ਕਿੰਨਿਆਂ ਨੂੰ ਮਿਲੇ ਆ, ਐਸਡੀਐਮ ਸਾਹਿਬ ਨੂੰ ਮਿਲੇ ਆ, ਉੱਥੇ ਕਿੰਨੀਆਂ ਸਾਡੀਆਂ ਫੋਟੋਆਂ ਆਈਆਂ, ਕਿੰਨੇ ਸਾਰਾ ਪਿੰਡ ਗਿਆ, ਕਿੰਨੀ ਵਾਰ ਗਏ ਆ ਸਰ, ਕੋਈ ਨਹੀਂ ਸੁਣਦਾ ਸਾਡੀ। ਕੋ ਅਸੀਂ ਤੇ ਇਹੀ ਕਹਿੰਦੇ ਆ ਜੀ, ਇਹ ਪੂਰੀ ਤਰ੍ਹਾਂ ਇੱਥੋਂ ਚੱਕੀ ਜਾਵੇ।
ਮੰਗ ਰੱਖਦੇ ਆ?
ਪਤਾ ਨਹੀਂ ਕਿੱਥੋਂ ਆ ਕੇ ਉਹਨਾਂ ਨੇ ਜੀ ਇਹ ਦੁਬਾਰਾ ਫੇਰ ਸ਼ੁਰੂ ਕਰ ਲਈ ਹੈ।
ਕੋਈ ਪਤਾ ਕੌਣ ਲੋਕ ਚਲਾ ਰਹੇ ਇਸ ਨੂੰ?
ਨਹੀਂ ਜੀ, ਸ਼ਹਿਰ ਦੇ ਹੀ ਦੱਸਦੇ ਨੇ ਜੀ, ਉਹ ਸਾਡੇ ਵੀ ਵਾਲੇ ਪਿੰਡ ਨੇ ਜਗ੍ਹਾ ਦਿੱਤੀ ਏ, ਅਸੀਂ ਤੇ ਕਹਿੰਦੇ ਉਹ ਵੀ ਨਾ ਦੇਣ ਤੇ ਫਿਰ ਕਿਉਂ ਇਦਾਂ ਹੋਏ ਰਲ।
ਸਮੇਂ ਤੋਂ ਇਹ ਚੱਲ ਰਹੀ ਹੈ ਹੱਡਾ ਰੋੜੀ ਦਾ ਕੰਮ?
ਦੋ ਸਾਲ ਹੋ ਚੱਲੇ ਨੇ।
ਬਾਰਾਂ ਸਾਲਾਂ ਬਾਅਦ ਚੱਲੀ ਹੈ।
ਬ- ਪਹਿਲਾਂ ਤੇ ਅੱਠ ਦਸ ਸਾਲ ਦੀ ਜੀ ਚੱਲੀ, ਫਿਰ ਪਤਾ ਨਹੀਂ ਕਿੱਦਾਂ ਦੁਬਾਰਾ ਸ਼ੁਰੂ ਹੋ ਗਈ ਇਹ, ਸਾਲ ਡੇਢ ਤਾਂ ਹੋ ਗਿਆ ਇਹਨੂੰ ਸ਼ੁਰੂ ਹੋਈ ਨੂੰ।
ਕੀ ਨਾਂ ਜੀ ਆਪਣਾ?
ਹਾਂਜੀ, ਮੈਂ ਜੋਗਾ ਸਿੰਘ ਪਿੰਡ ਢੱਡੇ ਤੋਂ।
ਸਰ, ਕੀ ਮਾਮਲਾ ਕੀ ਅੱਜ ਜਿਹੜਾ ਇੱਥੇ ਆਪਣਾ ਖਾਟੀ ਪਿੰਡ ਦੇ ਵਿੱਚ ਇਕੱਠੇ ਹੋਏ?
ਮਾਮਲਾ ਇਹ ਆ ਵੀ ਜਿਹੜੀ ਇਹ ਨਜਾਇਜ਼ ਹੱਡਾ ਰੋੜੀ ਚੱਲ ਰਹੀ ਆ, ਇਹ ਪਹਿਲਾਂ ਬਾਰਾਂ ਸਾਲ ਤੋਂ ਬੰਦ ਰਹੀ ਆ, ਤਾਂ ਇਹਨਾਂ ਨੇ ਇਹਦੀ ਬੰਦ ਕਰਨ ਦੀ ਪੇਮੈਂਟ ਵੀ ਲੈ ਚੁੱਕੇ ਆ, ਤੇ ਹੁਣ ਇਹਨਾਂ ਨੇ ਨਜਾਇਜ਼ ਤੌਰ ਤੇ ਦੋ ਢਾਈ ਸਾਲ ਤੋਂ ਦੁਬਾਰਾ ਸ਼ੁਰੂ ਕਰ ਦਿੱਤੀ ਆ। ਇਹਦਾ ਪੰਦਰਾਂ ਪਿੰਡਾਂ ਨੂੰ ਨਾਲ ਨਾਲ ਲੱਗਦੇ ਜਿਹੜੇ ਆ, ਉਹਨਾਂ ਨੂੰ ਪ੍ਰਦੂਸ਼ਣ ਜਾ ਕੇ ਬਿਮਾਰੀਆਂ ਫੈਲ ਰਹੀਆਂ ਆ ਅਤੇ ਬੱਚੇ ਬਿਮਾਰ ਹੋਣ ਡਿਓ ਆ, ਅਤੇ ਗੈਸਟ ਇਹਨਾਂ ਪਿੰਡਾਂ ਵਿੱਚ ਜਿਸ ਵੇਲੇ ਹਵਾ ਜਿੱਧਰ ਨੂੰ ਵੀ ਚੱਲਦੀ ਆ ਅਤੇ ਉੱਥੇ ਕੋਈ ਬੈਠ ਨਹੀਂ ਸਕਦਾ, ਨਾ ਖਾਣਾ ਖਾ ਸਕਦਾ ਬਾਹਰ ਬੈਠ ਕੇ। ਇਸ ਕਰਕੇ ਸਾਰੇ ਪਿੰਡਾਂ ਦੀ ਇਹੀ ਮੰਗ ਆ ਵੀ ਇਹਨੂੰ ਪੂਰਨ ਤੌਰ 'ਤੇ ਬੰਦ ਹੋਣੀ ਚਾਹੀਦੀ ਆ। ਇਹਦੇ ਨਾਲ ਯੂਨੀਵ ਜੀ ਐਨ ਏ ਯੂਨੀਵਰਸਿਟੀ ਨਾਲ ਲੱਗਦੀ ਆ, ਉੱਥੇ ਬੱਚੇ ਬੜੇ ਪਰੇਸ਼ਾਨ ਆ। ਨਾਲ ਗੁਰਦੁਆਰਾ ਸ੍ਰੀ ਹਰਗੋਬਿੰਦਗੜ੍ਹ, ਉੱਥੇ ਵੀ ਇੰਨਾ ਸਮੈਲ ਜਾਂਦੀ ਆ ਵੀ ਲੰਗਰ ਵਿੱਚ ਬੈ ਲੰਗਰ ਛਕਣਾ ਔਖਾ ਆ। ਅਤੇ ਪ੍ਰਸ਼ਾਸਨ ਨੂੰ ਛੇ ਮਹੀਨੇ ਤੋਂ ਅਸੀਂ ਮਿਲ ਰਹੇ ਹਾਂ, ਉਹਨਾਂ ਨੇ ਕੋਈ ਇਹਦੀ ਸੁਣਵਾਈ ਨਹੀਂ ਕੀਤੀ। ਤਰੀਕ 'ਤੇ ਬੁਲਾ ਲੈਂਦੇ ਆ, ਉੱਤੇ ਕੋਈ ਵੀ ਕਾਰਵਾਈ ਨਹੀਂ ਹੋਈ ਹੁਣ ਤੱਕ। ਐਸ ਡੀ ਐਮ ਸਾਹਿਬ ਨੂੰ ਵੀ ਮਿਲੇ ਆ, ਸਾਰੇ ਪਿੰਡਾਂ ਦੇ ਪੰਚਾਇਤਾਂ ਵੀ ਨਾਲ ਲੈ ਕੇ ਕਈ ਵਾਰੀ, ਨਾ ਕਿਸੇ ਨੇ ਇੱਥੇ ਦਾ ਮੁੜ ਕੇ ਦੌਰਾ ਕੀਤਾ ਅਤੇ ਨਾ ਕੋਈ ਦੇਖਣ ਆਇਆ।
ਜਿਹੜੇ ਲੋਕਾਂ ਨੇ ਇੱਥੇ ਕੰਮ ਸ਼ੁਰੂ ਕੀਤਾ, ਉਹਨਾਂ ਦਾ ਕੋਈ ਨਾਮ ਵਗੈਰਾ, ਕਿੱਥੇ ਦੇ ਰਹਿਣ ਵਾਲੇ, ਕੁਝ ਪਤਾ ਚੱਲਿਆ ਸਰ?
ਇਹ ਕੋ ਫਗਵਾੜੇ ਦੇ ਰਹਿਣ ਵਾਲੇ ਆ, ਕੁਛ ਖਾਟੀ ਦੇ ਪਿੰਡ ਦੇ ਰਹਿਣ ਵਾਲੇ ਆ।
ਤੇ ਜਿਨ੍ਹਾਂ ਨੇ ਜਗ੍ਹਾ ਦਿੱਤੀ, ਉਹ ਕਿੱਥੇ ਦੇ ਰਹਿਣ ਵਾਲੇ ਆ?
ਉਹ ਖਾਟੀ ਪਿੰਡ ਦੇ ਰਹਿਣ ਵਾਲੇ ਆ ਕੋਈ।
ਕੋਈ ਨਾਮ ਵਗੈਰਾ ਹੈ ਸਰ ਉਹਨਾਂ ਦੇ?
ਉਹਨਾਂ ਦੇ ਆ ਰਾਮ ਕਿਸ਼ਨ ਆ, ਬਲਵਿੰਦਰ ਬਲਵਿੰਦਰ ਕੁਮਾਰ ਆ। ਅਤੇ ਸ਼ਹਿਰ ਤੋਂ ਇਹ ਜਿਹੜੇ ਪਾਰਟੀ ਮੌਕੇ ਦੀਆਂ ਉਹਨਾਂ ਦੇ ਸਰਪ੍ਰਸਤ ਬੰਦੇ ਜਿਹੜੇ ਉਹ ਚਲਾ ਰਹੇ ਆ, ਇਸ ਕਰਕੇ ਉਹਨਾਂ ਨੂੰ ਕੋਈ ਕਾਰਵਾਈ ਨਹੀਂ ਹੋ ਰਹੀ। ਹੁਣ ਹੁਣੇ ਹੁਣੇ ਆ ਜੋਤੀ ਢਾਬੇ ਤੋਂ ਇਹਨਾਂ ਦਾ ਨਜਾਇਜ਼ ਜਿਹੜਾ ਗਾਈਆਂ ਦਾ ਮੀਟ ਲਿਜਾ ਕੇ ਫੜਿਆ, ਉਹ ਵੀ ਦੇਖ ਲਓ ਕਿਤਨਾ ਕਿੱਥੇ ਕਿੱਥੇ ਉਹ ਜਾ ਕੇ ਇਹ ਢਾਬਿਆਂ 'ਤੇ ਇਹ ਆਮ ਜਨਤਾ ਨੂੰ ਉਹ ਖਿਲਾਉਂਦੇ ਹੋਣੇ, ਕਿੰਨਾ ਉਹਦਾ ਨੁਕਸਾਨ ਹੁੰਦਾ ਹੋਊਗਾ, ਔਰ ਗਊ ਹੱਤਿਆ ਹੋਈ ਆ। ਇਸ ਕਰਕੇ ਇਹਨਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਪ੍ਰੀਤ ਜੱਸਲ ਹੈ ਜੀ, ਪਿੰਡ ਖਾਟੀ ਤੋਂ ਜੀ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ? ਹਾਂ ਸਰ, ਕੀ ਮਾਮਲਾ ਕੀ ਅੱਜ ਜਿਹੜਾ ਤੁਸੀਂ ਇਕੱਠੇ ਇਕੱਠ ਕੀਤਾ ਵਾ?
ਮਾਮਲਾ ਸਰ ਜੀ ਇਹ ਆ ਵੀ ਅਸੀਂ ਹੱਡੋੜੀ ਦੇ ਸੰਬੰਧੀ ਇਕੱਠ ਕੀਤਾ ਆ। ਇੱਕ ਤਾਂ ਫਗਵਾੜੇ ਵਿੱਚ ਜਿਹੜਾ ਜਾਂ ਗਊ ਮ- ਅਹ ਗਊ ਗਊ ਦਾ ਮਾਸ ਫੜਿਆ ਗਿਆ ਆ ਜੀ, ਤੇ ਉਹਦੇ ਕਰਕੇ ਤਾਂ ਇੱਕ ਸਾਡੇ ਪਿੰਡ ਦੀ ਸਮੱਸਿਆ ਇਹ ਵੀ ਸਾਡੇ ਪਿੰਡ 'ਚ ਹੱਡੋੜੀ ਪੈਂਦੀ ਆ, ਤੇ ਜਿਹੜੇ ਬੰਦੇ ਮ- ਫੜੇ ਗਏ ਉਹ ਵੀ ਇੱਥੇ ਹੀ ਕਰਦੇ ਹੱਡੋੜੀ ਦਾ ਕੰਮ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਸਾਡੇ ਪਿੰਡ ਦੀਆਂ ਹੱਡਾਂ ਰੋੜੀਆਂ ਬੰਦ ਹੋਣੀਆਂ ਚਾਹੀਦੀਆਂ, ਪ੍ਰੋਪਰ ਤੌਰ ਤੇ ਸੀਲ ਹੋਣੀਆਂ ਚਾਹੀਦੀਆਂ।
ਸਰ, ਤੁਸੀਂ ਕੋਈ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਪ੍ਰਸ਼ਾਸਨ ਦੇ ਸਰ, ਐਸਡੀਐਮ ਸਾਹਿਬ ਦੇ ਚਾ- ਧਿਆਨ ਦੇ ਵਿੱਚ ਜੀ ਪੂਰਾ ਮਾਮਲਾ ਹੈ ਛੇ ਮਹੀਨੇ ਤੋਂ।
ਮੱਕੀ ਉਹਨਾਂ ਨੂੰ ਮਿਲੇ ਨਹੀਂ ਹੈ ਤੁਸੀਂ?
ਹਾਂਜੀ, ਮਿਲੇ ਵੀ ਆ ਜੀ।
ਕੀ ਆਸ਼ਵਾਸਨ ਵਗੈਰਾ ਤੁਹਾਨੂੰ ਉਹਨਾਂ ਨੇ ਦਵਾਇਆ ਸੀਗਾ?
ਆਸ਼ਵਾਸਨ ਤਾਂ ਜੀ ਇਹ ਕਹਿੰਦੇ ਵੀ ਦੇਖਦੇ ਆ, ਵੀ ਕਰਦੇ ਆ ਕਾਰਵਾਈ, ਕੋਈ ਕਾਰਵਾਈ ਨਹੀਂ ਅਜੇ ਤੱਕ ਹੋਈ ਜੀ।
ਤੇ ਹੁਣ ਤੁਸੀਂ ਕੀ ਮੰਗ ਰੱਖਦੇ ਆਪਾਂ?
ਮੰਗ ਤਾਂ ਇਹੀ ਕਰਦੀ, ਪ੍ਰੋਪਰ ਤੌਰ ਤੇ ਬੰਦ ਹੋਣੀ ਚਾਹੀਦੀਆਂ ਜੀ। ਇਹ ਬਹੁਤ ਸਮੈਲ ਆਉਂਦੀ ਆ। ਸਾਡੇ ਪਿੰਡ ਦੀ ਹੱਡਾ ਰੋੜੀ ਆ ਜੀ, ਬਾਹਰੋਂ ਮਾਲ ਆ ਰਿਹਾ। ਪਸ਼ੂ ਸਾਡੇ ਪਿੰਡ ਵਿੱਚ ਚਾਰ ਆ ਜੀ ਤੇ ਇੱਥੇ ਢੇਰ ਲੱਗੇ ਹੋ ਪਏ ਆ। ਅਸੀਂ ਤਾਂ ਇਹੀ ਗੱਲ ਕਹਿੰਦੇ ਵੀ ਆ ਕੇ ਇੱਕ ਵਾਰੀ ਚੈੱਕ ਕੀਤਾ ਜਾਵੇ, ਮੌਕਾ ਚੈੱਕ ਕੀਤਾ ਜਾਵੇ ਆ ਕੇ ਇੱਥੇ ਵੀ ਹੱਡੋੜੀ ਦੇ ਪਿੱਛੇ ਹੁੰਦਾ ਕੀ ਪਿਆ ਆ।
ਮੌਕੇ ਤੇ ਅਫਸਰ ਅਧਿਕਾਰੀ ਕੋਈ ਆਇਆ?
ਸਾਨੂੰ ਤਾਂ ਕੋਈ ਨਹੀਂ ਮਿਲਿਆ ਜੀ ਆ ਕੇ ਇੱਥੇ ਮੌਕੇ ਤੇ ਆ ਕੇ, ਨਾ ਹੀ ਸਾਨਾ ਕਿਸੇ ਨੇ ਕੰਟੈਕਟ ਕੀਤਾ।
ਪੂਰਨ ਤੌਰ ਤੇ ਤੁਸੀਂ ਬੰਦ ਚਾਹੁੰਦੇ ਹੋ?
ਪੂਰਨ ਤੌਰ ਤੇ ਬੰਦ ਚਾਹੁੰਦੇ ਆ ਜੀ। ਪਹਿਲਾਂ ਵੀ ਬਾਰਾਂ ਸਾਲ ਪਹਿਲਾਂ ਬੰਦੇ ਰਹੀਆਂ ਜੀ ਇਹ।
ਤੇ ਇਹਦਾ ਕੋਈ ਮਤਲਬ ਕੋਈ ਹੈ ਨਾਮ ਵਗੈਰਾ, ਜਿਹੜਾ ਕੋਈ ਕੰਮ ਵਗੈਰਾ ਸ਼ੁਰੂ ਕੀਤਾ ਹੋਇਆ ਜਿਹਨਾਂ ਨੇ?
ਨਾਮ ਪੱਕੇ ਤੌਰ ਤੇ ਨਹੀਂ ਜਾਣਦੇ ਜੀ, ਜ਼ਿਆਦਾਤਰ ਤਾਂ ਬੱਬੂ ਤੇ ਬੀਜੇ ਦਾ ਨਾਂ ਚੱਲਦਾ ਜੀ।
ਕਿੱਥੇ ਦੇ ਰਹਿਣ ਵਾਲੇ ਆ ਭਾਜੀ?
ਇਹ ਫਗਵਾੜੇ ਦੇ ਹੀ ਆ ਜੀ ਤੇ ਸਾਡੇ ਕੁਛ ਦੋ ਪਿੰਡ ਦੇ ਵੀ ਆ ਜੀ।
ਉਹਨਾਂ ਦੇ ਨਾਮ ਵਗੈਰਾ ਹੈ ਕੋਈ ਬੰਦਿਆਂ ਦੇ?
ਕਰਦੇ ਨੀ, ਜਗ੍ਹਾ ਤੇ ਦਿੱਤੀ ਹੈ ਨਾ।
ਜਗ੍ਹਾ ਤਾਂ ਦਿੱਤੀ ਹੋਈ ਹੈ ਉਹਨਾਂ ਨੇ, ਉਹਨਾਂ ਨੇ ਜਗ੍ਹਾ ਦਿੱਤੀ ਹੋਈ ਆ ਭਾਜੀ।
ਜੇ ਜਗ੍ਹਾ ਨੀ ਪਿੰਡ ਨਾਲ, ਹਾਂਜੀ, ਜਗ੍ਹਾ ਦਿੱਤੀ ਹੈ ਜੀ।
ਨਹੀਂ, ਜਗ੍ਹਾ ਦਿੱਤੀ, ਕੋਈ ਨਾਮ ਵਗੈਰਾ ਤਾਂ ਹੋਊਗਾ।
ਨਾਮ ਪੱਕਾ ਕਿਹਦਾ? ਰਾਮ ਕ੍ਰਿਸ਼ਨ, ਰਾਮ ਕ੍ਰਿਸ਼ਨ, ਰਾਮ ਕ੍ਰਿਸ਼ਨ ਤੇ ਬਲਵਿੰਦਰ ਕੁਮਾਰ।
ਉਹ ਸਾਡੀ ਪਿੰਡ ਦੇ ਹੀ ਹੈ ਸਰ?
ਉਹ ਖਾਟੀ ਪਿੰਡ ਦੇ ਹੀ ਆ ਜੀ।
ਨਾ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਮੈਂ ਖੁਰਮਪੁਰ ਤੋਂ ਮੌਜੂਦਾ ਸਰਪੰਚ ਹਾਂ ਜੀ।
ਹਾਂਜੀ ਸਰ, ਅੱਜ ਖਾਟੀ ਪਿੰਡ ਦੇ ਵਿੱਚ ਆਪਾਂ ਇਕੱਠੇ ਹੋਏ ਆ, ਮਾਮਲਾ ਕੀ ਹੈ ਸਾਰਾ?
ਹਾਂਜੀ, ਇਹ ਲ- ਲਗਭਗ ਦਸ ਪੰਦਰਾਂ ਪਿੰਡਾਂ ਦੀਆਂ ਪੰਚਾਇਤਾਂ ਸਾਰੀਆਂ ਸਰਪੰਚ ਸਾਹਿਬ ਆਏ ਹੋਏ ਆ, ਇਹਨਾਂ ਨੇ ਵੀ ਪਹਿਲਾਂ ਬਿਆਨ ਦਿੱਤੇ ਆ। ਇੱਥੇ ਇੱਕ ਹੱਡਾ ਰੋੜੀ ਦਾ ਇਸ਼ੂ ਆ, ਉਹਦੀ ਬੈਡ ਸਮੈਲ ਬਹੁਤ ਜ਼ਿਆਦਾ ਆਲੇ ਦੁਆਲੇ ਪਿੰਡਾਂ ਨੂੰ ਪ੍ਰਭਾਵਿਤ ਕਰ ਰਹੀ ਆ। ਇੱਥੇ ਸਾਡੇ ਪਿੰਡ ਖਾਟੀ ਬਾਬਾ ਪਰਸ਼ੂਰਾਮ ਜੀ ਦਾ ਮੰਦਿਰ ਬਹੁਤ ਪ੍ਰਾਚੀਨ ਮੰਦਿਰ ਆ ਇਹ, ਤੇ ਇੱਕ ਹਰਗੋਬਿੰਦ ਸਾਹਿਬ ਡੇਰਾ ਆ ਇੱਥੇ ਭੋਗਪੁਰ, ਸੰਤਾਂ ਦੇ ਬਹੁਤ ਸੰਗਤ ਆਉਂਦੀ ਆ ਉੱਥੇ ਵੀ, ਨਾਲ ਸ਼ਿਵ ਮੰਦਿਰ ਖੁਰਮਪੁਰ ਆ। ਸਾਡਾ ਤਾਂ ਲੰਘਣਾ ਵੜਨਾ ਇੱਥੋਂ ਮੁਸ਼ਕਲ ਬਹੁਤ ਜ਼ਿਆਦਾ ਹੋਇਆ ਆ। ਅਸੀਂ ਇਹ ਪ੍ਰਸ਼ਾਸਨ ਮੂਹਰੇ ਬੇਨਤੀ ਕਰਦੇ ਹਾਂ ਵੀ ਆਪਣਾ ਨਿੱਜੀ ਦਖਲ ਦੇ ਕੇ ਇਸ ਚੀਜ਼ ਨੂੰ ਪੂਰਨ ਤੌਰ ਤੇ ਬੰਦ ਕਰਾਇਆ ਜਾਵੇ। ਪਹਿਲਾਂ ਵੀ ਜਦੋਂ ਪਿਛਲੀਆਂ ਸਰਕਾਰਾਂ ਵਿੱਚ ਇਹ ਦਸ ਕੁ ਸਾਲ ਮੇਰਾ ਖਿਆਲ ਬੰਦ ਰਹੀ ਆ, ਇਹ ਦੁਬਾਰਾ ਹੁਣ ਫਿਰ ਕਿਉਂ ਚਾਲੂ ਹੋਈ ਆ, ਹਨਾ? ਜੇ ਚਾਲੂ ਹੋਈ ਆ ਤਾਂ ਉਹਦੇ ਕਾਰਨ ਸਾਨੂੰ ਮੀਟਿੰਗ ਸੱਦ ਕੇ, ਸਾਡੇ ਪਿੰਡਾਂ ਦੇ ਆਲੇ ਦੁਆਲੇ ਪੰਚਾਇਤਾਂ ਨੂੰ ਸੱਦ ਕੇ ਸਾਨੂੰ ਬਿਠਾ ਕੇ ਦੱਸਿਆ ਜਾਵੇ ਵੀ ਇਹ ਚਾਲੂ ਕਿਉਂ ਹੋਈ ਆ।
ਤੁਸੀਂ ਉੱਚ ਅਧਿਕਾਰੀ ਨੂੰ ਕਦੀ ਮਿਲੇ ਆ?
ਹਾਂਜੀ, ਬਹੁਤਿਆਂ ਨੂੰ ਮਿਲੇ ਆ ਜੀ, ਪੇਪਰ ਵੀ ਦਿੱਤੇ, ਐਸਡੀਐਮ ਸਾਹਿਬ ਨੂੰ ਪੇਪਰ ਦਿੱਤੇ ਆ, ਪਰ ਹਾਲੇ ਤਾਈਂ ਤਾਂ ਕੋਈ ਸਾਨੂੰ ਰਿਜ਼ਲਟ ਆਊਟ ਨਹੀਂ ਹੋਇਆ, ਕੋਈ ਨਹੀਂ ਮੌਕਾ ਦੇਖਣ ਆਇਆ ਜੀ।
ਕੋਈ ਮੌਕਾ ਦੇਖਣ ਆਏ ਸਰ? ਤੇ ਕੀ ਆਪਾਂ ਮਤਲਬ ਕਿ ਮੇਨ ਮਤਲਬ ਮੰਗ ਆਪਣੀ ਕੀ ਹੈ?
ਇਹੀ ਚਾਹੁੰਦੇ ਆ ਜੀ, ਇਹ ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਆ। ਇਹ ਤਾਂ ਹੈਲਥ ਇਸ਼ੂ ਬਹੁਤ ਬਣ ਰਹੇ ਆ ਜੀ। ਸਿਹਤ ਡਿਪਾਰਟਮੈਂਟ ਪਤਾ ਨਹੀਂ ਕਿੱਥੇ ਸੁੱਤਾ ਪਿਆ ਜੀ, ਇਹ ਜ਼ਰੂਰੀ ਦੇਖਣਾ ਚਾਹੀਦਾ ਇਸ ਚੀਜ਼ 'ਚ।
ਜਿੱਦਾਂ ਹੁਣ ਜੋਤੀ ਢਾਬੇ ਦੇ ਉੱਪਰ ਇਹ ਇਹਨਾਂ ਦਾ ਮਤਲਬ ਕਿ ਗਊ ਮਾਸ ਮਿਲਿਆ ਵਾ, ਤੇ ਉਹਦੇ ਮਤਲਬ ਕਿ ਜਿਹੜੇ ਨੁਮਾਇੰਦੇ ਸੀਗੇ।
ਹਾਂਜੀ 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 ਬਹੁਤ ਮਾੜਾ ਕੰਮ ਹੈ ਜੀ। ਗਊ ਨੂੰ ਤਾਂ ਵੈਸੇ ਹੀ ਪਵਿੱਤਰ ਮੰਨਿਆ ਗਿਆ ਹੈ ਜੀ, ਇਦਾਂ ਦੇ ਤਾਂ ਕੰਮ ਤਾਂ ਗਲਤ ਕੰਮ ਕਰਨੇ ਹੀ ਨਹੀਂ ਚਾਹੀਦੇ ਜੀ। ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ ਜੀ।